ਉੱਚੀਪੁਲੀ ਗੋਲੀकांड ਵਿੱਚ ਸ਼ਾਮਿਲ 11 ਮੁਜ਼ਰੀਮਾਨ ਨੂੰ ਪੁਲਿਸ ਨੇ ਗ੍ਰਿਫਤਾਰ ਕਰ ਲਿਆ ਹੈ ਇਸ ਸਬੰਧੀ ਜਾਣਕਾਰੀ ਦਿੰਦੇ ਹੋਏ ਡੀਐਸਪੀ ਜਗਦੀਸ਼ ਰਾਜ ਨੇ ਦੱਸਿਆ ਕਿ 7 ਅਕਤੂਬਰ ਨੂੰ ਉੱਚੀਪੁਲੀ ਵਿਖੇ ਆਪਣੇ ਗਲੀ ਵਿੱਚ ਬੈਠੇ ਨੌਜਵਾਨ ਰਿੰਕੂ ਨੂੰ ਕੁਝ ਨੌਜਵਾਨਾਂ ਵੱਲੋਂ ਗੋਲੀ ਮਾਰ ਕੇ ਜ਼ਖਮੀ ਕਰ ਦਿੱਤਾ ਸੀ ਇਸ ਸਬੰਧੀ ਪਹਿਲਾਂ ਹੀ 7 ਲੋਕ ਗ੍ਰਿਫਤਾਰ ਹੋ ਚੁੱਕੇ ਸਨ ਅੱਜ ਹੁਣ ਫਿਰ ਤੋਂ 4 ਲੋਕਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ ਉਨਾ ਦੱਸਿਆ ਕਿ ਇਸ ਵਿੱਚ ਐਸਐਚਓ ਡਿਵੀਜ਼ਨ ਨੰਬਰ 1 ਐਸਐਚਓ ਡਿਵੀਜ਼ਨ ਨੰਬਰ 2 ਅਤੇ ਸੀਆਈਏ ਸਟਾਫ ਦੇ ਇੰਚਾਰਜ ਵੱਲੋਂ ਸ='%20ਯੁਕਤ%20ਓਪਰੇਸ਼ਨ%20ਕਰਕੇ%20ਇਕ%20ਗੋਲੀਕੰਡ%20ਵਾਲੇ%20ਵਿਅਕਤੀਆਂ%20ਨੂੰ%20ਫੜਿਆ%20ਗਿਆ%20ਜਿਨ੍ਹਾਂ%20ਪਾਸੋਂ%20ਇਕ%20ਪਿਸਟਲ%2011%20ਕਾਰਤੂਸ%20ਅਤੇ%20120%20ਗ੍ਰਾਮ%20ਹੈਰੋਇਨ%20ਬਰਾਮਦ%20ਕੀਤੀ%20ਗਈ%20ਹੋਨਾ%20ਦੱਸਿਆ%20ਕਿ%20ਜ਼ਿਆਦਾਤਰ%20ਮੁਜਰੀਮਾਂ%20ਦਾ%20ਕ੍ਰਾਈਮਿਨਲ%20ਬੈਕਗ੍ਰ ਉਨਾ ਦੱਸਿਆ ਕਿ ਪੁਲਿਸ ਵੱਲੋਂ ਕਿਸੇ ਵੀ ਕ੍ਰਿਮੀਨਲ ਵਿਅਕਤੀ ਨੂੰ ਬਖਸ਼ਾ ਨਹੀਂ ਜਾਵੇਗਾ ਜਿਹੜਾ ਵਿਊਜ਼ ਦਾ ਸਾਥ ਦੇਵੇਗਾ ਉਸ ਦੇ ਖਿਲਾਫ ਵੀ ਸਖਤ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ ਪਟਾਣਕੋਟ ਜ਼ਿਲ੍ਹੇ ਦੇ ਐਸਐਸਪੀ ਸਰਦਾਰ ਦਿਲਜੀਤ ਸਿੰਘ ਢਿੱਲੋਂ ਦੇ ਦਿਸਾਨ ਦਿਸ਼ਾਨ ਤਹਿਤ ਜੋ ਜ਼ੀਰੋ ਟੋਲਰੈਂਸ ਅਗੇਂਸਟ ਕ੍ਰਿਮੀਨਲ ਚੱਲ ਰਹੀ ਹੈ ਉਹਦੇ ਤਹਿਤ ਪੁਲਿਸ ਸਟੇਸ਼ਨ ਡਿਵੀਜ਼ਨ ਨੰਬਰ 2 ਦੇ ਜਿਹੜੇ ਐਸਐਚਓ ਸਬਾਨ ਨੇ ਡਿਵੀਜ਼ਨ ਨੰਬਰ 1 ਦੇ ਐਸਐਚਓ ਸਬਾਨ ਨੇ ਤੇ ਸੀਐਨ ਚਾਰਜ ਇਹਨਾਂ ਨੇ ਤਿੰਨਾਂ ਨੇ ਬਹੁਤ ਵਧੀਆ ਇੱਕ ਸਫਲਤਾ ਹਾਸਲ ਕੀਤੀ ਹੈ ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੈ 27 ਦੀ ਰਾਤ ਨੂੰ ਉੱਚੀ ਪੁਲੀ ਦੇ ਉੱਤੇ ਕੋਈ ਗੈਸਟਰਾ ਵੱਲੋਂ ਫਾਇਰਿੰਗ ਕਰਕੇ ਇੱਕ ਮੁੰਡੇ ਨੂੰ ਜ਼ਖਮੀ ਕੀਤਾ ਗਿਆ ਸੀ ਜਿਹਦੇ ਵਿੱਚ ਪਹਿਲਾਂ ਵੀ ਇੱਕ ਸਾਡੇ ਜ਼ਿਲ੍ਹੇ ਦੇ ਮਾਨਜੋਗ ਐਸਐਸਪੀ ਸਾਹਿਬ ਨੇ ਪ੍ਰੈਸ ਕਾਨਫਰੰਸ ਕਰਕੇ ਸਪਸ਼ਟ ਕੀਤਾ ਸੀ ਕਿ ਸਾਡੇ ਜ਼ਿਲ੍ਹੇ ਦੇ ਵਿੱਚ ਅਸੀਂ ਜੋ ਵੀ ਕ੍ਰਾਈਮ ਕਰੇ ਉਹਦੇ ਨਾਲ ਬਿਲਕੁਲ ਸਖਤੀ ਦੇ ਨਾਲ ਲੜਾਂਗੇ ਉਸੇ ਲੜੀ ਤਹਿਤ ਜਿਹੜੇ ਉਸ ਵਾਰਦਾਤ ਨੂੰ ਜਾਮ ਦੇਣ ਵਾਲੇ ਸੀ ਉਹਨਾਂ ਨੂੰ ਐਸਐਸਓ ਡਿਵੀਜ਼ਨ ਨੰਬਰ 1 ਇਹਨਾਂ ਤੇ ਸਿਗਨ ਇਨਸਪੈਕਟਰ ਦੀ ਟੀਮ ਨੇ ਕਾਬੂ ਕਰ ਲਿਆ ਉਹਨਾਂ ਦੇ ਕੋਲੋਂ ਸਾਨੂੰ ਇੱਕ ਜਿਹੜਾ ਮੋਕੇ ਵਾਰਦਾਤ ਤੇ ਵਰਤਿਆ ਹੋਇਆ ਸੀ ਪਿਸਤਲ ਉਹ ਵੀ ਅਸੀਂ ਬਰਾਮਦ ਕਰ ਲਿਆ ਪਲੱਸ ਜਿਹੜਾ ਉਹਨਾਂ ਨੇ ਵਿੱਚ ਗੋਲੀਆਂ ਬੰਦਾਲ ਬਰਾਮਦ ਹੋਈਆਂ ਇਹ ਤੋਂ ਇਲਾਵਾ ਇਹ ਜਿਹੜੇ ਸਾਰੇ ਅਲਟੀਮੇਟਲੀ ਜਿਹੜੇ ਹੈਗੇ ਨੇ ਨਸ਼ੇ ਦੇ ਸੁੱਦਾਗਰ ਨੇ ਤੇ ਇਹਨਾਂ ਦੇ ਕੋਲੋਂ ਜਿਹੜੀ ਹਿਰੋਨ ਵੀ ਬਰਾਮਦ ਕੀਤੀ ਗਈ ਹੈ ਸਰ ਇਹਨਾਂ ਤੇ ਪਹਿਲੇ ਵੀ ਕੋਈ ਮਾਮਲਾ ਹਾਂ ਇਹਨਾਂ ਦੇ ਸਾਰੇ ਇਹ ਜਿਹੜੇ ਹੈਗੇ ਇਹਨਾਂ ਦਾ ਕ੍ਰਿਮੀਨਲ ਬੈਕਗ੍ਰਾਉਂਡ ਹੈ ਸਾਰਿਆਂ ਦਾ ਵੀ ਜਿਹਦੇ ਵਿੱਚ ਇੱਕ ਮੁੰਡਾ ਜਿਹੜਾ ਉਹਦਾ ਕਿਤੇ ਮੈਂ ਪਹਿਲਾ ਪਰਚਾ ਬਾਕੀ ਦੇ ਸਾਰੇ ਦੇ ਖਿਲਾਫ ਕਿਹਦੇ ਦੋ ਕਿਹਦੇ ਤਿੰਨ ਕਿਹਦੇ ਚਾਰ ਪਰਚੇ ਪੱਲਾ ਨਹੀਂ ਇਹ ਜਿਹੜਾ ਕੰਟਰੀ ਬੇਟ ਜਿਹੜਾ ਇਹ ਲੀਕਲ ਵਪਨਾ ਹੋਇਆ ਸਰ ਕਿੰਨੇ ਗਿਰਤੀ ਕਤਮ ਕਰ ਲਏ ਸਾਂ ਹੁਣ ਇਸ ਮਾਮਲੇ ਚ ਟੋਟਲ ਜਿਹੜੇ 11 ਮੁਜਰਮ ਹੀ 11 ਦੇ 11 ਰੈਸਟ ਹੋ ਚੁੱਕੇ ਨੇ ਉਹਨਾਂ ਦੇ ਵਿੱਚੋਂ ਜਿਹੜੇ 6 ਨੇ ਜਿਹੜੇ ਉਹ ਸਾਡੇ ਕੋਲ ਬਾਕੀ ਸਾਰੇ ਜੇਲ੍ਹ ਚਲ ਗਏ ਨੇ 6 ਜਿਹੜੇ ਨੇ ਪੁਲਿਸ ਮਾਰ ਦਿੱਤੇ ਨੇ ਜਿਹਨਾਂ ਦੇ ਕੋਲ ਅਹੀ ਅੱਗੇ ਹੋਰ ਪੁਸ਼ਕਿਸ਼ ਕੀਤੀ ਜਾ ਰਹੀ ਹੈ ਇਹਨੇ ਜਿਹੜੇ ਤਿੰਨ ਮੁਜਰਮ ਪਹਿਲਾਂ ਸੀ ਉਹਨਾਂ ਦੇ ਕੋਲ 25 ਗਰਾਮ ਹਿਰੋਨੋ ਬਰਾਮਦ ਉਹ ਹੀ ਜਿਹੜੇ ਦੋ ਮੁਜਰਮ ਬਾਅਦ ਚੁਈ ਰਹੇ ਉਹਨਾਂ ਦੇ ਕੋਲ 120 ਗ੍ਰਾਮ ਜਿਹੜੀ ਹਿਰੋਨੋ ਬਰਾਮਦ ਹੋਈ ਹੈ ਸਰ ਜੁਕੇਸ਼ਰ ਮਾਪੀ ਨਹੀਂ ਇਹ ਤਾਂ ਅਸੀਂ ਪੁਲਿਸ ਰਿਮਾਰਡ ਲਿਆ ਉਹਨਾਂ ਦਾ ਪੁਲਿਸ ਰਿਮਾਰਡ ਦੇ ਵਿੱਚ ਉਹਨਾਂ ਦੀ ਪੁੱਛਗਿੱਛ ਕੀਤੀ ਜਾ ਰਹੀ ਹੈ ਸਰ ਇਹ ਕੁਝ ਜਿਹੜੇ ਕੋਲ ਇਹਨਾਂ ਨੇ ਹਥਿਆਰ ਲਿਆ ਉਹ ਸਾਡੀ ਪੁੱਛਗਿੱਛ ਵਿੱਚ ਆ ਗਿਆ ਪਰ ਸੌਰੀ ਅਸੀਂ ਤੁਹਾਡੇ ਨਾਮ ਦਾ ਰਿਵੀਲ ਨਹੀਂ ਕਰ ਸਕਦੇ ਫਿਰ ਜਲਦੀ ਉਹਨੂੰ ਵੀ ਅਰੈਸਟ ਕਰਕੇ ਉਹਦਾ ਨਾਮ ਵੀ ਤੁਹਾਡੇ ਸਾਹਮਣੇ ਉਜਾਗਰ ਕੀਤਾ ਜਾਏ ਵਾਰਨਿੰਗ ਹੈ ਜਿਵੇਂ ਸਾਡੇ ਮਾਨ ਜੋ ਐਸਐਸਪੀ ਸਾਹਿਬ ਨੇ ਪਹਿਲਾਂ ਹੀ ਤੁਹਾਨੂੰ ਪ੍ਰੈਸ ਕਾਨਫਰੰਸ ਕਰਕੇ ਜਿਹੜੇ ਕ੍ਰਿਮੀਨਲ ਲੋਗ ਇਹਨਾਂ ਨੂੰ ਇੱਕ ਚੇਤਾਵਨੀ ਦਿੱਤੀ ਸੀ ਇੱਕ ਵਾਰਨਿੰਗ ਦਿੱਤੀ ਸੀ ਵੀ ਜਿਹੜਾ ਵੀ ਬੰਦਾ ਪਠਾਨਕੋਟ ਦੇ ਵਿੱਚ ਕਾਨੂੰਨ ਨੂੰ ਹੱਥ ਆਪਣੇ ਹੱਥ ਚ ਚਲੇਗਾ ਪੁਲਿਸ ਉਹਨਾਂ ਨੂੰ ਕਾਨੂੰਨੀ ਢੰਗ ਨਾਲ ਪੂਰੀ ਤਰ੍ਹਾਂ ਸਖਤੀ ਨਾਲ ਪੇਸ਼ ਆਵੇਗੀ ਸਰ ਜਿੱਦਾਂ ਤੁਹਾਡੀ ਜਾਣੀ ਇਹਦੇ ਵਿੱਚ ਟੋਟਲ ਜਿਦੋਂ ਅਸੀਂ ਤਫ਼ਤੀਸ਼ ਕੀਤੀ ਹੈ ਅੱਗੇ ਪੁੱਛਗੇ ਕਰਦੇਗਾ ਟੋਟਲ 11 ਮੁਜਰਮ ਹੋ ਗਏ ਜੀ 11 ਦੇ 11 ਮੁਜਰਮ ਜਿਹੜੇ ਅਰੈਸਟ ਹੋ ਚੁੱਕੇ ਨੇ ਇੱਕਦਮ ਬੁਰੇ ਨੇ ਹੋਂ ਤਾਂ ਟੋਟਲ ਸ਼ੇਵ ਹੀ ਸ਼ੇਵ ਇਨਫੈਕਟ ਸ਼ੇਵ ਬੰਦੇ ਹੀ ਰੈਸਟ ਕੀਤੇ ਦੇ ਵਿੱਚ ਤੇ ਇਹਨਾਂ ਕੋਲ ਕੁਝ ਹਥਿਆਰ ਵਗੈਰਾ ਕੁਝ ਇੱਕ ਤਾਂ ਮੈਂ ਪਹਿਲਾਂ ਜਿਵੇਂ ਤੁਹਾਨੂੰ ਦੱਸਿਆ ਵੀ ਹੋਣਾ ਕੋਲ ਇੱਕ ਜਿਹੜਾ ਇਹਨਾਂ ਨੇ ਵਾਰਦਾਤ ਦੇ ਵਿੱਚ ਪਿਸਤਲ ਵਰਤਿਆ ਸੀ ਉਹ ਵੀ ਅਸੀਂ ਰਿਕਵਰ ਕਰ ਲਿਆ ਜਿਹੜਾ ਤੁਹਾਡੇ ਸਾਹਮਣੇ ਪਿਆ ਉਸ ਤੋਂ ਇਲਾਵਾ ਜਿਹੜੇ ਇਹਨਾਂ ਦੇ ਕੋਲ ਕਾਰਤੂਸ ਸੀ ਜਿਹੜੇ ਰੌਣ ਸੀ ਉਹ ਵੀ ਅਸੀਂ ਬਰਾਮਦ ਕਰ ਲਏ ਦੇਖੋ ਜਿਹੜੀ ਵੀ ਕਾਨੂੰਨ ਨੂੰ ਆਪਣੇ ਹੱਥ ਚ ਲੇਗਾ ਜਿਹੜਾ ਗੈਰ ਕਾਨੂੰਨੀ ਕੰਮ ਕਰੇਗਾ ਮੈਂ ਪਹਿਲਾਂ ਹੀ ਕਹਿਆ ਸਾਡੇ ਜ਼ਿਲ੍ਹੇ ਦੇ ਮਾਨ ਜੋ ਐਸਪੀ ਸਾਹਿਬ ਨੇ ਬੜਾ ਸਪਸ਼ਟ ਨਿਰਦੇਸ਼ ਦਿੱਤੇ ਹੋਏ ਨੇ ਸਾਨੂੰ ਸਭ ਨੂੰ ਕਿ ਜਿਹੜਾ ਕ੍ਰਿਮੀਨਲ ਹੈ ਜਿਹੜਾ ਕ੍ਰਾਈਮ ਕਰਦਾ ਉਹਨੂੰ ਕਿਸੇ ਵੀ ਕੀਮਤ ਤੇ ਬਖਸ਼ਿਆ ਨਹੀਂ ਜਾਵੇਗਾ